ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਹ ਆ ਸਾਡੇ ਨਾਭੇ ਦਾ ਕਿਲ੍ਹਾ, ਜਿਹੜਾ ਕਿ ਸਾਡਾ ਕਾਫੀ ਦਿਨਾਂ ਤੋਂ ਮੁੱਦਾ ਚੱਲ ਰਿਹਾ ਆ। ਤਾਜ਼ਾ ਹੁਣੇ ਟਰੈਲੀਆਂ ਆਈਆਂ ਸੀਗੀਆਂ, ਸਾਨੂੰ ਦੇਖ ਕੇ ਉਹ ਮੈਨੂੰ ਲੱਗਦਾ ਤੇਜ਼ੀ ਨਾਲ ਭੱਜ ਗਏ ਨੇ। ਸੋ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਜਿਹੜੇ ਮਹਾਰਾਜ ਸਾਹਿਬ ਦੀ ਅੱਗੇ ਸੰਤਾਨ ਹੈ ਮਹਾਰਾਣੀ ਸਾਹਿਬਾਂ, ਅਸੀਂ ਕੱਲ੍ਹ ਦਾ ਉਹਨਾਂ ਤੋਂ ਟਾਈਮ ਲਿਆ 5 ਵਜੇ ਸ਼ਾਮ ਨੂੰ ਹੀਰਾ ਮਹਿਲ ਵਿਖੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹ ਮੁੱਦਾ ਕੋਈ ਪਾਰਟੀ ਦਾ ਨਹੀਂ, ਸਾਂਝਾ ਕੰਮ ਆ ਸਾਰਿਆਂ ਦਾ। ਸਿਆਸੀ, ਰਾਜਨੀਤਿਕ, ਜਿੰਨੀਆਂ ਵੀ ਸਮਾਜ ਭਲਾਈ ਦੇ ਕਲੱਬ ਨੇ, ਹੋਰ ਸਾਰੇ ਨੌਜਵਾਨਾਂ ਦੇ ਕਲੱਬ ਨੇ, ਜੇ ਆਪਾਂ ਵਾਕਈ ਚਾਹੁੰਦੇ ਆ ਕਿ ਨਾਭਾ, ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਸੀ ਨਾ, ਨਾਭਾ ਸਾਡਾ ਨਾਭਾ, ਸਾਫ਼ ਨਾਭਾ ਰੱਖੋ, ਆਹ ਹੈ ਜੀ ਸਾਫ਼ ਨਾਭਾ। ਸੋ ਇਹ ਸਾਫ਼ ਨਾਭਾ ਦਿਖਾਉਣਾ। ਸੋ ਮਹਾਰਾਣੀ ਸਾਹਿਬਾਂ ਨੂੰ ਵੀ ਮੇਰੇ ਪਤਾ ਨਹੀਂ ਉਹਨਾਂ ਨੂੰ ਨਹੀਂ ਪਤਾ, ਪਰ ਉਹਨਾਂ ਨੂੰ ਜਾ ਕੇ ਇਹ ਦੱਸਣਾ ਕਿ ਜਿਹੜੀ ਸਾਡੀ ਧਰੋਹਰ ਹੈ, ਜਿੱਥੇ ਸਿਰਫ 3 ਦਿਨ ਪਾਠ ਹੁੰਦਾ ਮਹਾਰਾਜਾ ਸਾਹਿਬ ਦਾ, 3 ਦਿਨ ਪਾਠ, ਉਹ 3 ਦਿਨ ਸਫਾਈ ਹੁੰਦੀ ਆ ਤੇ ਬਾਕੀ 365 ਦੇ ਵਿੱਚੋਂ 362 ਦਿਨ ਇੱਥੇ ਕੂੜਾ ਗਿਰਦਾ। ਇਹ ਕਹਿੰਦੇ ਸੀਗੇ ਕਿ ਕੂੜਾ ਤਾਂ ਪਿਛਲੇ 10 ਸਾਲਾਂ ਦਾ, 5 ਸਾਲਾਂ ਦਾ, 3 ਸਾਲਾਂ ਦਾ ਗਿਰਦਾ। ਕਿਸੇ ਨੇ ਵੀ ਦੇਖਿਆ ਜੇ 3 ਸਾਲ ਤੋਂ ਕੂੜਾ ਗਿਰਦਾ ਤਾਂ ਮੈਨੂੰ ਦੱਸ ਦਿਓ। ਸੋ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦਾ, ਇਹ ਦੇਖ ਲਓ ਆਹ ਡੰਗਰ ਤੁਹਾਡੇ ਸਾਹਮਣੇ, ਹੁਣ ਇੱਕੋ ਟੈਂਪੂ ਆ ਰਿਹਾ ਕੂੜੇ ਵਾਲਾ, ਤੁਸੀਂ ਉਹ ਵੀ ਦੇਖ ਲਿਓ ਵੀ ਹੁਣ ਤਾਜ਼ਾ ਡੇਗ ਕੇ ਜਾ ਰਹੇ ਨੇ ਜਾਂ ਕੀ ਕਰ ਰਹੇ ਨੇਗੇ। ਸੋ ਸਾਰਿਆਂ ਨੂੰ ਕੱਲ੍ਹ ਨੂੰ ਮੇਰੀ ਬੇਨਤੀ ਆ ਕਿ 5 ਵਜੇ, ਜੇ ਆਪਾਂ ਦਿਲੋਂ ਚਾਹੁੰਦੇ ਹਾਂ, ਹੱਥ ਜੋੜ ਕੇ ਮੇਰੀ ਬੇਨਤੀ ਆ ਵੀ ਜੇ ਆਪਾਂ ਦਿਲੋਂ ਚਾਹੁੰਦੇ ਹਾਂ, ਆਹ ਦੇਖ ਲਓ ਕੂੜੇ ਦਾ ਟੈਂਪੂ ਆ ਰਿਹਾ ਗਾ, ਆਹ ਤਾਜ਼ਾ ਟੈਂਪੂ ਆ, ਇਹ ਉਰੇ ਗਿਰ ਰਿਹਾ ਕੂੜੇ ਦਾ ਟੈਂਪੂ। ਹੁਣ ਤੁਸੀਂ ਆਪ ਦੱਸ ਦਿਓ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਹੱਥ ਬੰਨ੍ਹ ਕੇ ਕਿ ਕੱਲ੍ਹ ਨੂੰ 5 ਵਜੇ ਆਓ, ਆਪਾਂ ਮਹਾਰਾਣੀ ਸਾਹਿਬ ਨੂੰ ਬੇਨਤੀ ਕਰੀਏ ਕਿ ਇਸ ਨੂੰ ਇਸ ਗੰਦਗੀ ਤੋਂ ਬਚਾਓ, ਮਹਾਰਾਜ ਸਾਹਿਬ ਦੇ ਕਿਲ੍ਹੇ ਨੂੰ ਬਚਾਓ। ਸੋ ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।